ਅੱਜ ਇੱਕ ਐਕਸੀਡੈਂਟ ਲਿੰਕ ਰੋਡ ਬਰਨਾਲਾ ਬਲੀ ਤੋਂ ਹੱਲਾ ਨੂੰ ਜਾਂਦੀ ਸ਼ੜਕ ਉੱਥੇ ਹੋਇਆ ਇੱਕ ਮੋਟਰਸਾਈਕਲ ਤੇ ਜੈਂਟਸ ਜਾ ਰਿਹਾ ਹੈ ਮੰਨੂ ਖਲੋਤਰਾ ਸਾਨਵਸ ਸੁਵਿੰਦਰਪਾਲ ਵਾਸੀ ਹਰਦੋ ਬਠਵਾਲਾ ਇਹ ਆਪਣੀ ਸਾਲੀ ਨੂੰ ਲੈ ਕੇ ਆ ਰਿਹਾ ਸੀ ਕਾਜਲ ਨੂੰ ਵਾਈਫ ਆਫ ਅਰਨ ਵਾਸੀ ਵਾਂਖਾ ਤੋਂ ਨਾਲ ਇਹਦੇ ਇੱਕ ਬੇਟੀ ਸੀਗਾ ਪ੍ਰਿੰਸੀ ਲੜਕੀ ਹੈ ਉਹਦੀ ਉਮਰ 3 ਸਾਲ ਸੀਗਾ ਅਗੋਂ ਟਰੱਕ ਆ ਰਿਹਾ ਸੀਗਾ ਤੇ ਟਰੱਕ ਨਾਲ ਇਹਦਾ ਐਕਸੀਡੈਂਟ ਹੋਇਆ। ਮੌਕੇ ਤੇ ਜਿਹੜੀ ਆ ਇਹ ਲੇਡੀ ਕਾਜਲ ਤੇ ਇਹਦੀ ਬੇਟੀ ਜਿਹੜੀ ਪ੍ਰਿੰਸੀ ਆ 3 ਸਾਲ ਦੀ ਉਹਦੀ ਮੌਕੇ ਤੇ ਮੌਤ ਹੋ ਗਈ ਆ ਟਾਇਰ ਥਲੇ ਆਣ ਕਰਕੇ। ਜਿਹੜਾ ਸ਼ਰ ਜਿਹੜਾ ਬੇਟੀ ਦਾ ਉਹ ਲਿਖਾ ਪਿਆ ਤੇ ਹੁਣ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਇਹ ਕਰ ਰਹੇ ਆ ਇਹਦੇ ਵਾਰਸ ਆ ਚੁੱਕੇ ਨੇ ਤੇ ਜੋ ਵਾਰਸ ਬਿਆਨ ਲਖਾਨ ਕੇ ਜੋ ਬੰਦੀ ਕਾਨੂੰਨੀ ਇਹਦੀ ਕਾਰਵਾਈ ਕੀਤੀ ਜਾਏਗੀ ਤੇ ਟਰੈਵਰ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਚੁੱਕਿਆ। ਜਿਹਨਾਂ ਦਾ ਐਕਸੀਡੈਂਟ ਹੋਇਆ ਇਹਨਾਂ ਦਾ ਨਾਮ ਕਾਜਲ ਹੈ। ਤੇ ਜਿਹੜਾ ਮੋਟਰਸਾਈਕਲ ਚਲਾ ਰਿਆ ਸੀ ਇਹ ਮਨੂ ਖਲੋਤਰਾ ਇਹ ਸਾਈਡ ਦੇ ਪੈ ਗਿਆ ਇਹ ਤੇ ਸੱਟ ਨਹੀਂ ਲੱਗੀ ਤੇ ਕਾਜਲ ਜਿਹੜੀ ਆ ਇਹ ਟਾਇਰ ਥੱਲੇ ਆ ਗਈ ਹੈ ਕਾਜਲ ਤੇ ਉਸ ਦੀ ਬੇਟੀ ਜਿਹੜੀ ਆ ਪ੍ਰਿੰਸੀ ਇਹ ਟਾਇਰ ਥੱਲੇ ਆ ਗਈ ਹੈ ਤਾਂ ਟਾਇਰ ਨਾਲ ਇਹ ਧੌਣ ਵੀ ਤੇ ਹੋਰ ਵੀ ਜਿਹੜਾ ਪਾਰਟ ਨੇ ਉਹ ਨੁਕਸਾਨ ਹੋਏ ਨੇ ਪ੍ਰੈਗਨਟ ਵੀ ਸਾਰ ਕਹ ਲੈਣੀ ਵੀ ਪ੍ਰੈਗਨਟ ਨੇ ਇਹ ਪੋਸਟ ਮਾਰਡਮ ਤੇ ਆ ਜਣੀ ਜਿਹੜੀ ਰਿਪੋਰਟ ਹੋਏਗੀ ਤੇ ਬੰਦੀ ਕਾਨੂੰਨੀ ਕਾਰਵਾਈ ਜੋ ਵਾਰਸ ਰੱਖਾਂਗੇ ਉਹ ਕਰਾ ਦਨੇ